ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ ਜੀ, ਚੱਲਦਾ ਮਹਾਰਾਜ ਦੀ ਕਿਰਪਾ ਦਾ ਕੰਮ ਬਹੁਤ ਟੌਪ ਦਾ ਹੈ ਨਾ। ਜਿਹੜੇ ਮੇਰੇ ਵੀਰੇ ਮੈਨੂੰ ਨਾ, ਜਿੱਦਣ ਮੈਂ ਮਸ਼ੀਨ ਲੈ ਕੇ ਆਇਆ ਯਾਰ, ਮੈਨੂੰ ਨਾ ਕਈ ਦਿਨ, ਜਿੱਦਣ ਮੈਂ 3-4 ਤਰੀਕ ਨੂੰ ਦੂਜੀ ਗੁਜਰਾਤ ਵਾਲੀ ਮਸ਼ੀਨ ਆਈ ਆ ਨਾ, ਆ ਕੇ ਵੀਰ ਕਈ ਮੈਨੂੰ ਕਹਿੰਦੇ ਤੇ, "ਵੀਰੇ ਇੱਥੇ ਕੀ ਆ ਹੁਣ ਯਾਰ, ਤੂੰ ਕੋਟੇ ਨੂੰ ਮਸ਼ੀਨਾਂ ਲੈ ਕੇ ਆਈ ਜਾਂਦਾ ਨਾ।" ਬਾਈ ਇਹੀ ਤਾਂ ਆਪਣੇ ਦੇ ਵਿੱਚ ਉਹ ਆ ਨਾ ਵੀ ਆਪਾਂ ਰੋਡ ਤੇ ਚਲੀ ਜਾਂਦੀਆਂ ਮਸ਼ੀਨਾਂ ਨੂੰ ਦੇਖ ਕੇ, ਜੇ 10 ਮਸ਼ੀਨਾਂ ਪਿੰਡ ਨੂੰ ਚੱਲ ਗਈਆਂ ਨਾ, ਤਾਂ 10 ਉਹਨੂੰ ਦੇਖ ਕੇ ਹੋਰ ਚੱਲ ਜਾਂਦੀਆਂ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਇੱਕਣੇ ਮਸ਼ੀਨਾਂ, ਮੈਂ ਉਦਣ ਆਇਆ ਵੀਰੇ ਨਾ, ਮੈਨੂੰ ਕਈ ਵੀਰਾਂ ਦੇ ਕਮੈਂਟ ਵੀ ਆਏ, ਮੈਨੂੰ ਫੋਨ ਵੀ ਬਹੁਤ ਸਾਰੇ ਆਏ ਵੀ ਬਾਈ ਯਾਰ ਉਧਰ ਕੀ ਆ ਹੁਣ ਨਾ, ਕੋਟਾ ਤਾਂ ਨਿਬੜ ਗਿਆ, ਤੂੰ ਹੁਣ ਕੀ ਲੈਣ ਚੱਲਿਆ ਇੱਥੇ। ਬਾਈ ਇਹੀ ਤਾਂ ਆਪਣਾ, ਮੈਂ ਹੁਣ ਤੁਹਾਨੂੰ ਉਹੀ ਗੱਲ ਦੱਸਣ ਲੱਗਿਆ ਵੀ 4 ਤਰੀਕ ਨੂੰ ਆਪਣੀ ਮਸ਼ੀਨ ਆਈ ਤੀ ਹੈ ਨਾ, ਚਲੋ ਏਸੀ ਵਾਲੀ ਆਪਣੀ 30 ਨੂੰ ਆ ਗਈ ਤੀ, ਦੂਜੀ ਆਪਣੀ 4 ਨੂੰ ਆਈ ਤੀ, 350 ਪਲੱਸ ਵਿੱਘਾ ਉਹ ਹੋਈ ਹੋਈ ਆ। ਬਾਕੀ ਏਸੀ ਵਾਲੀ ਇਹ 550 ਤੇ ਪਲੱਸ ਇਹ ਹੋਈ ਹੋਈ ਆ, ਹੈ ਨਾ। ਵੀ ਆਪਾਂ ਇੱਕੋ ਦੇਖ ਕੇ ਜੇ ਨਾ ਕਹਿ ਦਈਏ ਤਾਂ ਇੱਕ ਜਿੱਧਰ ਨੂੰ ਮਸ਼ੀਨ ਰੋਡ ਤੇ ਚਲੀ ਜਾਂਦੀ ਆ ਤਾਂ ਆਪਾਂ ਦੇਖ ਕੇ ਉਹਨੂੰ ਯਾਰ ਆਪਾਂ ਵੀ ਕਹਿੰਦੇ ਆ ਨਾ ਵੀ ਨਹੀਂ ਯਾਰ ਆਪਣੀ ਮਸ਼ੀਨ ਵੀ ਚਲੋ ਲੈ ਚੱਲੀਏ, ਉਹਦੇ ਤੇ ਮਸ਼ੀਨਾਂ ਜਾਣ ਲੱਗ ਗਈਆਂ। ਦੇਖੋ ਦੇਖ ਆਪਣੇ ਬੰਦੇ ਉਧਰ ਨੂੰ ਤੁਰ ਪੈਂਦੇ ਆ ਨਾ। ਪਰ ਆਪਾਂ ਵੀਰੇ ਕੰਮ ਦੇਖ ਕੇ ਅੜੇ ਰਹੇ। ਹੁਣ ਕੱਲ੍ਹ ਪਰਸੋਂ ਦੇ ਮੈਨੂੰ ਪੰਜਾਬ ਦੇ ਵਿੱਚੋਂ ਹਨਾ ਵੀਡੀਓ ਵੀ ਬਹੁਤ ਭੇਜਦੇ ਆ ਬਾਈ ਆਪਣੇ WhatsApp ਤੇ ਵੀ ਵੀਰ ਜੀ ਆਪਣੇ ਪੰਜਾਬ 'ਚ ਕੰਮ ਚੱਲ ਗਿਆ, ਕਦੋਂ ਆਉਣਾ ਤੁਸੀਂ? ਬਾਈ ਸਾਡਾ ਏਰੀਆ ਹੈਗਾ ਥੋੜ੍ਹਾ ਜਿਹਾ ਹਜੇ ਲੇਟ ਆ, ਸਾਡੇ ਮੰਨ ਲਓ ਲੱਗਣਗੇ, ਤੁਸੀਂ ਹਿਸਾਬ ਲਾ ਲਓ 20-22 ਤਰੀਕ ਤੇ ਆਪਣਾ ਨਾ ਪੰਜਾਬ ਵਾਲਾ ਕੰਮ ਜਿਹੜਾ ਸਟਾਰਟ ਹੋਊਗਾ। ਉਹਤੇ ਬਾਅਦ ਆਪਾਂ ਝੋਨੇ 'ਚ ਗਏ ਤੇ ਜਿੱਥੇ ਹੈ ਨਾ ਫੱਤਣਵਾਲ ਮੁਕਤਸਰ ਜ਼ਿਲ੍ਹੇ ਦੇ ਵਿੱਚ, ਉੱਥੇ ਇੱਕ ਮਸ਼ੀਨ ਤਾਂ ਆਪਾਂ ਉੱਥੇ ਹੀ ਛੱਡਣੀ, ਇੱਕ ਛੱਡਣੇ ਪਿੰਡ ਉਰੇ ਤੇ। ਨਹੀਂ, ਪਹਿਲਾਂ ਹਰਿਆਣੇ ਲਾਉਣ ਦੀ ਸਲਾਹ ਤੀ ਨਾ, ਹਰਿਆਣੇ 'ਚ ਵੀ ਬਾਈ ਮਸ਼ੀਨਾਂ ਹੁਣ ਜਿਹੜੇ ਹਿਸਾਬ ਨਾਲ MP 'ਚ ਮਸ਼ੀਨਾਂ ਤੀਆਂ, ਉਹੀ ਹਿਸਾਬ ਨਾਲ ਹਰਿਆਣੇ 'ਚ ਫਿਰਦੀਆਂ ਹਨਾ, ਕੁਛ ਨਹੀਂ ਪੱਲੇ ਪੈਂਦਾ। ਦੇਖ ਲਓ ਹੁਣ ਤੁਹਾਡੇ, ਹੁਣ ਇੱਥੇ ਆਪਾਂ ਡਟੇ ਰਹੇ ਹਨਾ ਕੋਟੇ, ਹਜੇ ਵੀ ਮਸ਼ੀਨਾਂ ਬਾਈ ਉਰੇ ਘੱਟੋ ਘੱਟ ਵੀ 5-6 ਦਿਨ ਦਾ ਕੰਮ ਮੇਰੇ ਕੋਲ ਹੈਗਾ ਫੁੱਲ ਜ਼ੋਰ ਦਾ ਜਿਹਨੂੰ ਕਹਿ ਦਈਏ। ਮਸ਼ੀਨਾਂ ਰੋਜ਼ 60-65, 60-65 ਵਿੱਘੇ। ਹੁਣ ਏਸੀ ਵਾਲੀ ਨੇ ਕੱਲ੍ਹ ਆਪਣੀ 60, ਪਰਸੋਂ 70, ਅੱਜ ਵੀ 65-65 ਦੇ ਉੱਤੇ ਹੀ ਜਾਊਗੀ। ਕੀ ਹੋ ਗਿਆ, ਭੱਜਿਆ ਆਉਂਦਾ। ਬਾਕੀ ਐਂ ਵੀ ਹੈ ਨਾ, ਚੱਲੀ ਜਾਂਦਾ ਕੰਮ, ਖਿੱਚੀ ਆਉਂਦੇ ਆ। ਵੀ ਕਈ ਮੇਰੇ ਵੀਰ ਉਹ ਕਹਿੰਦੇ ਨੇ, ਮੈਂ ਉਹੀ ਗੱਲ ਕਰਨ ਵਾਸਤੇ ਸਟਾਰਟਿੰਗ 'ਚ ਨਾ ਉਹ ਕਰਿਆ। ਭੱਜਿਆ ਆਉਂਦਾ ਬੰਦਾ, ਕੀ ਗੱਲ ਆ? ਭੱਜਿਆ ਆਉਂਦਾ। ਬਾਕੀ ਉਹੀ ਗੱਲ ਸੋਚਦੇ ਆ ਨਾ, ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਬਾਈ ਮੈਂ ਵੀ ਉਹਨਾਂ ਨੂੰ ਦੇਖ ਕੇ ਨਾ ਬਾਈ ਉਹਨਾਂ ਦੇ ਕਹਿੰਦਾ ਵੀ ਯਾਰ ਮੈਂ ਚੱਲਿਆ, ਵਾਕਈ ਬਾਈਆਂ ਉਹਨਾਂ ਦੀ ਗੱਲ ਸੱਚੀ ਆ ਬਾਈ, ਨਜ਼ਾਰੇ ਲੈ ਗਿਆ, ਵਧੀਆ ਰਹਿ ਗਿਆ ਹਨਾ, ਵੀ ਸਵਾਦ ਲਿਆਤਾ ਸੀਜ਼ਨ ਨੇ। ਇਹੋ ਜਿਹਾ ਸੀਜ਼ਨ ਤਾਂ ਗੁਜਰਾਤ 'ਚ ਵੀ ਨਹੀਂ ਲੱਗਿਆ ਜਿਹੋ ਜਿਹਾ ਇੱਥੇ ਠੋਕਤਾ ਆਪਾਂ ਨੇ। ਬਾਕੀ ਤਾਂ ਅੱਜ ਬੱਦਲ ਹੋਇਆ ਹੋਇਆ, ਮਸ਼ੀਨ ਸਵੇਰ ਦੀ ਧੁੱਪ ਨਿਕਲੀ ਨਹੀਂ ਅੱਜ ਹਨਾ, ਥੋੜ੍ਹਾ ਜਿਹਾ ਮਸ਼ੀਨਾਂ ਚੱਲੀਆਂ ਵੀ ਅੱਜ ਲੇਟ ਆ, 11 ਕੁ ਵਜੇ ਮਸ਼ੀਨਾਂ ਚੱਲੀਆਂ, 10:30, 11 ਵਜੇ। ਬਾਕੀ ਮਸ਼ੀਨਾਂ ਚੱਲਦੀਆਂ ਆਲੇ ਦੁਆਲੇ ਸਾਰੀਆਂ ਹਨਾ। ਬਾਕੀ ਉਹ ਖੜ੍ਹਾ ਇੱਕ ਵੀਰ ਆਪਣਾ ਦੂਜੀ ਮਸ਼ੀਨ ਵਾਲਾ, ਆਪਣੇ ਲਾਗੇ ਕਰਤਾਰ ਚੱਲਦੀ ਆ। ਬਾਕੀ ਦਿਖਾਉਂਦਾ ਤੁਹਾਨੂੰ ਆਪਣੀ ਕੰਬਾਈਨ ਵੀ। ਸਵੇਰ ਦਾ ਚਲਾਉਂਦਾ ਤਾਂ ਅੱਜ ਮੋਲੀ ਨੂੰ ਮੈਂ ਕਿਹਾ ਵੀ ਨਹੀਂ ਹੁਣ ਬੈਠ ਤੂੰ, ਅਜੇ ਇਹਨੂੰ ਗੇਅਰਾਂ ਦਾ ਭੁਲੇਖਾ ਜਿਹਾ ਲੱਗਦਾ ਤਾ। ਮੈਂ ਕਿਹਾ ਚੱਲ ਹੁਣ ਤੂੰ ਬੈਠ ਵੀ ਮੈਂ ਥੋੜ੍ਹਾ ਦਮ ਲੈ ਲਵਾਂ, ਚਾਹ ਚੁ ਪੀ ਕੇ ਫਿਰ ਚੜ੍ਹਦਾ ਹਨਾ। ਚਲੋ ਦਿਖਾਉਂਦੇ ਤੁਹਾਨੂੰ ਹੁਣ ਕੰਬਾਈਨਾਂ ਚੱਲਦੀਆਂ। ਲਈ ਹੈ ਜੀ ਆਪਣੀ ਏਸੀ ਵਾਲੀ। ਅੱਜ ਵੀ ਬੜੇ ਬੜੇ ਪਲਾਟਾਂ ਦੇ ਵਿੱਚ ਹੀ ਹੈ ਇਹ, ਜਿੱਧਰ ਹਨਾ ਦੇਖ ਲਈਏ ਆਪਾਂ ਇੱਧਰ ਨੂੰ ਏਰੀਆ ਬਾਈ ਹੈ ਹੀ ਖੁੱਲ੍ਹਾ। ਮੈਂ ਕਹਿੰਦਾ ਵੀ 50-50, 60-60 ਵਿੱਘੇ ਤਾਂ ਮਸ਼ੀਨ ਊਂ ਹੀ ਵੱਢ ਦਿੰਦੀ ਆ। ਹੁਣ ਅਸੀਂ 32-33 ਵਿੱਘੇ ਹੋ ਗਏ ਸਾਡੇ, ਹਲੇ ਟਾਈਮ ਹੋਇਆ 2:30 ਵਜੇ ਆ। ਬਾਕੀ ਗੁੱਲੀ ਡੰਡਾ ਬਹੁਤ ਹੈ ਐਤਕੀਂ, ਪਤਾ ਨਹੀਂ ਕਿੱਥੇ ਤੇ ਆ ਗਿਆ ਇਹਨਾਂ ਦੇ। ਮੈਂ ਕਹਿੰਦਾ ਗੁੱਲੀ ਡੰਡੇ ਦੇ ਪਿੱਛੇ ਤਾਂ ਅਸੀਂ ਜਮੀ ਗੁੱਲੀ ਡੰਡਾ ਹੀ ਵੱਢ ਕੇ ਆਏ ਆ। ਮੌਸਮ ਖਰਾਬ ਹੋਣ ਕਰਕੇ ਨਾ ਅੱਜ ਨਹੀਂ ਬਾਈ ਦੇਖਦੇ ਹਰੀ ਸੁੱਕੀ, ਅੱਜ ਤੱਕ ਜਿਹੜੀ ਬਸ ਕਹਿੰਦੇ ਚੱਕ ਦੇ, ਨਿਬੇੜ ਦੇ ਕੰਮ। ਇੱਧਰ ਵੀ ਕਰਤਾਰ ਏ ਚੱਲਦੀ ਆ। ਪਹਿਲਾਂ ਤੁਹਾਨੂੰ ਮਸ਼ੀਨਾਂ ਦਿਖਾ ਦਵਾਂ, ਇੱਕ ਉਹ ਸਾਹਮਣੇ ਚੱਲਦੀ ਆ ਹਨਾ, ਜਿੱਥੇ ਧੂੜ ਜਿਹੀ ਉੱਡਦੀ ਆ। ਉਹਦੇ ਬਾਅਦ ਇੱਕ ਆਹ ਚੱਲਦੀ ਆ ਬਾਈ ਉਹਨਾਂ ਵਾਲੀ ਕਰਤਾਰ, ਇੱਕ ਇੱਥੇ ਸਾਡੇ ਲਾਗੇ ਹੀ ਚੱਲਦੀ ਤੀ, ਉਹ ਪਿੱਛੇ ਚੱਲਦੀ ਆ ਇੱਕ। ਮਸ਼ੀਨਾਂ ਕਈ ਚੱਲਦੀਆਂ, ਬਾਕੀ ਬੱਦਲ ਵੀ ਲੱਗ ਗਿਆ ਗੁੜ ਗੁੜ ਜਿਹੀ ਕਰਨ, ਲੱਗਦਾ ਵੀ ਅੱਜ ਕਰੂਗਾ ਗੜਬੜ। ਬਾਕੀ ਉਹ ਚੱਲਦੀ ਆ, ਦਿਖਾਉਂਦੇ ਆ ਤੁਹਾਨੂੰ, ਦਾਣੇ ਦੂਣੇ ਕੱਢੂਗੀ ਜਦ ਹਨਾ। ਬਾਕੀ ਆਪਾਂ ਬਾਈ ਨੂੰ ਮਿਲਦੇ ਆ ਅੱਜ, ਕੀ ਕਹਿੰਦਾ ਬਾਈ। ਇਹ ਬਾਈ ਉਹਨਾਂ ਦੀ ਕਰਤਾਰ। ਹੋਰ ਬਾਈ ਕਿੱਦਾਂ ਹਾਲ ਚਾਲ?
ਠੀਕ ਹੈ ਵੀਰੇ, ਵਧੀਆ।
ਕਿਹੜਾ ਏਰੀਆ?
ਆਪਣੇ ਫਤਿਹਗੜ੍ਹ ਸਾਹਿਬ।
ਓ ਯਾਰ ਤੂੰ ਤਾਂ ਮੇਰੇ ਜ਼ਿਲ੍ਹੇ ਦਾ ਹੀ ਆ ਫੇਰ, ਹੈਂ? ਹੋਰ ਲੋਕਲ ਦੀ ਮਸ਼ੀਨ ਹੈ?
ਹਾਂ, ਇੱਧਰ ਦੀ ਐਮਪੀ ਦੀ ਆ।
ਕਿ ਠੀਕ ਹੈ, ਐਮਪੀ ਲਾ ਕੇ ਆਇਆ ਪਹਿਲਾਂ।
ਹਾਂ।
ਕਿਵੇਂ ਰਿਹਾ ਐਮਪੀ?
ਐਮਪੀ ਵਧੀਆ ਰਿਹਾ, 450 ਕਰਤਾ ਵਿੱਘਾ।
ਵਿੱਘਾ?
ਹਾਂ।
ਕੱਲ੍ਹ ਪੈਂਚਰ ਹੋ ਗਿਆ ਤਾ?
ਹਾਂ, ਕੱਲ੍ਹ ਪੈਂਚਰ ਹੋ ਗਿਆ ਸੀ।
ਨਵੇਂ ਟਾਇਰ ਨੂੰ ਇਹ?
ਉਹ ਭੈਣ ਦੀ ਟਿਊਬਾਂ ਬੇਕਾਰ ਪਾਈ ਹੋਈ।
ਕਿਹੜੀਆਂ?
ਟਿਊਬ ਉਹਦੇ ਚ, ਉਹ ਕਿਨਾਰੀ ਛੱਡਦੀ ਹੈ ਸਾਈਡ।
ਕਿਤੇ ਉੱਚਾ ਨੀਵਾਂ ਚੜ੍ਹਾਇਆ ਹੋਣਾ।
ਨਹੀਂ, ਤੇੜ ਆ ਗਈ ਇਹਨੂੰ ਭੈਣ ਚੋਦ ਲੰਬੀ।
ਟਾਇਰਾਂ ਨੂੰ?
ਹਾਂ, ਨਾ, ਟਿਊਬ ਨੂੰ।
ਉਦੋਂ ਹਵਾ ਹਵਾ ਘੱਟ ਹੀ ਚੱਲ ਗਿਆ ਹੋਣਾ ਕਿਤੇ। ਹੁਣ ਆਪਣੇ ਕੋਲ ਵੀ ਤਾਂ ਚੱਲਦੀ ਆ। ਕਿਹਨੂੰ ਹਾਕਾਂ ਮਾਰਦਾ, ਮੈਨੂੰ ਮਾਰਦਾ?
ਉਹ ਪਿੱਛੇ ਦਾਣਾ ਹੁੰਦਾ ਬਈ, ਇਹ ਗਾਹ ਪਾਉਂਦਾ ਤਾਂ।
ਬੱਲੀ ਚ? ਇਹ ਪਤਾ ਨਹੀਂ ਕੀ ਜਗ੍ਹਾ। ਹੈਂ? ਉਹ ਐ ਤੇ ਆ ਬਾਈ ਨਰਮਾ ਕਣਕ ਦੇ ਤਾਰੀ ਤਾਂ ਪਈ ਆ। ਹੈਂ? ਕਣਕਾਂ ਹਰੀਆਂ ਪਈਆਂ, ਬੱਲੀ ਚ ਮਾੜਾ ਮੋਟਾ ਦਾਣਾ ਕਦੇ ਇੱਕ ਅੱਧਾ ਰਹਿੰਦਾ, ਉਹਨੂੰ ਟੱਪਦੇ ਆ, ਦੇਖ ਲਓ, ਹਰਾ ਹੀ ਹਰਾ ਹੀ ਵਢਾਈ ਜਾਂਦੇ ਆ। ਮੈਂ ਦਿਖਦਾ ਤਾਂ ਹੈ ਨਹੀਂ ਕਿਤੇ। ਯਾਰ ਅੜੀ ਜੇ ਤਾਂ ਹੁਣ ਰਹਿਣਾ ਹੀ ਆ। ਆਹ ਵੱਲਾਂ ਬਾਈ ਹਰੀਆਂ ਲੈ। ਇਹਦਾ ਹੁਣ ਦੁੱਧ ਆ ਇਹਦੇ ਵਿੱਚ, ਇਹਦਾ ਕੀ ਇਲਾਜ ਹੋ ਸਕਦਾ ਹਨਾ? ਵੱਧ ਤੋਂ ਵੱਧ ਇਹੀ ਕਰ ਸਕਦੇ ਹੁਣ ਵੀ ਚੂੜੀ ਟਾਈਟ ਕਰ ਲੈਂਦੇ ਆ ਬਾਸਕਟ ਦੀ। ਅੱਜ ਧੁੱਪ ਨਹੀਂ ਨਾ ਨਿਕਲੀ, ਧੁੱਪ ਕਰਕੇ ਕੰਮ ਆ ਜਿਹੜਾ ਬਹੁਤ ਅਲਝਿਆ ਪਿਆ। ਮਸ਼ੀਨ ਦੀ ਖਿਚਾਈ ਕਰਦੇ ਆ ਤਾਂ ਵੀ ਡੀਜ਼ਲ ਵੀ ਅੱਜ ਜ਼ਿਆਦਾ ਖਾਊਗੀ ਆ। ਸਵੇਰ ਦੀ ਬਾਸਕਟ ਲੱਗਿਆ ਹੋਇਆ ਚੱਲਦੀ ਆ। ਬਾਕੀ ਗੁੱਲੀ ਡੰਡੇ ਦਾ ਹਿਸਾਬ ਹੀ ਕੋਈ ਨਹੀਂ ਵੀ ਇੰਨਾ ਗੁੱਲੀ ਡੰਡਾ। ਆਹ ਦੇਖੋ ਤੁਸੀਂ, ਭਰਿਆ ਪਿਆ ਗੁੱਲੀ ਡੰਡੇ ਕਾ ਖੇਤ।
ਬਾਰਾਂ ਨਵੀਆਂ ਬਾਈ, ਦੇਖ ਲਓ ਤੁਸੀਂ, ਨਵੀਆਂ ਬਾਰਾਂ 'ਚ ਵੀ ਇੱਕ ਇੱਕ ਦਾਣਾ ਰਹਿਣ ਲੱਗ ਗਿਆ ਤਾਂ ਪੁਰਾਣੀਆਂ ਬਾਰਾਂ ਦਾ ਕੀ ਕੰਮ ਹੱਲ ਹੋਊਗਾ? ਉਹ ਵਹਿਮ ਆਇਆ ਨਾ ਹੁਣ। ਦਾਣਾ ਦੂਣਾ ਤਾਂ ਬਾਈ ਕਿੱਥੇ ਆ ਮਸ਼ੀਨ ਦੇ ਲਵੇ, ਮੈਂ ਕਹਿੰਦਾ ਖਾਲੀ ਉਹੀ ਬੱਲੀ 'ਚ ਦਾਣਾ ਰਹਿੰਦਾ ਇੱਕ ਅੱਧਾ ਕਿਤੇ ਹਰਾ ਹੁਰਾ ਜਿਹਾ। ਇਹੀ ਕਹਿਣਗੇ, ਹੋਰ ਕੀ ਆ। ਤੇ ਬਾਈ ਤਾਂ ਆਪਣੇ ਫਤਿਹਗੜ੍ਹ ਸਾਹਿਬ ਦਾ ਹੀ ਤਾਂ ਮਿਲਿਆ ਤਾ ਵੀਰ ਆਪਾਂ ਨੂੰ। क्या हो गया? हाँ, वो गेहूं पता नीले में तो पता ना हो क्या भेरूलाल, ये गिल्ला गेहूं है, इसमें तो आएगा ही। ये नीला है, ये देखा।
अरे, इसमें भी आ रहा है, इसमें।
कहाँ आ रहा है?
इसमें आ रहा है, ये देख।
ਦਾ ਕੋਈ ਇਲਾਜ ਨਹੀਂ ਹੈਗਾ। ਹੈ ਮੋਲੀ, ਤੈਂ ਮਾੜਾ ਜਿਹਾ ਆਈ ਲਾਤਾ ਹੋਣਾ। ਆਈ ਠੋਕਦਾ ਤਾ। ਹਾਂ, ਉਹ ਰੀਲ ਝਾੜਦੀ ਜਿਹੜਾ ਮਾੜਾ ਮੋਟਾ ਦਾਣਾ, ਉਹਨੂੰ ਕਹੀ ਜਾਂਦਾ। ਹੁਣ ਵਿਚਾਲੇ ਬਾਈ ਬਰਮ ਨੇ ਨਾ ਫਰਾਉਂਗਾ ਨੇ ਵੀ ਅੰਦਰ ਮਾਲ ਲੈ ਜਾਣਾ, ਦਾਣੇ ਉਡਾਉਂਦਾ ਹੈ 18 ਇੰਚੀ, ਉਹਨੂੰ ਕਹੀ ਜਾਂਦਾ। ਹੁਣ ਬਹਿ ਗਿਆ ਟਿਕ ਕੇ। ਮੈਂ ਕਿਹਾ ਯਾਰ ਇੰਨਾ ਕੁ ਤਾਂ ਆਉਣਾ ਹੀ ਆਉਣਾ ਹਨਾ। ਬਾਕੀ ਬਾਈ ਕੋਟੇ ਮੀਂਹ ਪੈਣ ਲੱਗ ਗਿਆ, ਇੱਥੇ ਵੀ ਮੋਲੀ ਤਿਆਰੀ ਆ ਬਾਈ। ਹੈਂ, ਬੱਦਲ ਬਹੁਤ ਆ। ਪਾਣੀ ਨੇ ਬਾਈ ਨਜ਼ਾਰੇ ਲੈਂਦੇ ਵੇ, ਬੋਤਲਾਂ ਨੇ ਬੋਰੀਆਂ ਲੱਗੀਆਂ ਹੋਈਆਂ। ਹੁਣ ਠੀਕ ਆ, ਕਹਿੰਦਾ ਤਸੱਲੀ ਆ ਹੁਣ ਇਹਦੀ। ਬਸ ਠੀਕ ਆ। ਹੋਰ ਬਾਕੀ ਮੀਂਹ ਦੀ ਬਾਈ ਤਿਆਰੀ ਆ ਫੁੱਲ। ਜਿਹੜੀ ਗੱਲ ਦਾ ਡਰ ਤਾਂ ਹੋ ਗਿਆ, ਮੀਂਹ ਆ ਗਿਆ। ਖਿੱਚ ਦੇ, ਖਿੱਚ ਦੇ ਮੋਲੀ, ਖਿੱਚ ਦੇ, ਪਲਾਟ ਨਿਬੇੜਦਾ ਇਹ। ਕੱਲ੍ਹ ਨੂੰ ਫੇਰ ਨਾ ਇੱਧਰ ਆਉਣਾ ਪਵੇ। ਆ ਗਿਆ ਬਾਈ, ਆ ਵੀ ਬਹੁਤ ਜ਼ੋਰ ਕਾ ਗਿਆ। ਜਿਹੜੇ ਹਿਸਾਬ ਕਾ ਹਵਾ ਚੱਲੀ ਆ, ਉਹੀ ਹਿਸਾਬ ਕਾ ਮੀਂਹ ਆ ਗਿਆ। ਵਾਈਪਰ ਚਲਾ ਲਾ। ਆਰਾਮ ਕਰੇ ਚੰਗਾ, ਮੈਂ ਦੇਖਦਾ ਪਿੱਛੇ ਬੱਲ ਬੁੱਲ ਜੇ ਦਾਣਾ ਰਹਿ ਗਿਆ, ਰੋਕ ਲੈਂਗੇ, ਪਹਿਲੇ ਹੀ ਵਹਿਮ ਬਹੁਤ ਕਰਦਾ। ਆ ਗਿਆ ਬਾਈ ਮੀਂਹ। ਰੱਬਾ ਦੇ ਦੇ 10 ਮਿੰਟ, ਪਲਾਟ ਕਰ ਲੈਣ ਦੇ ਸਾਨੂੰ, ਖਾਲੀ ਆ। ਹਾਲੇ ਤੱਕ ਤਾਂ ਬਾਈ ਠੀਕ ਆ, ਸੁੱਖ ਸ਼ਾਂਤੀ ਹੋ ਆ। ਉਹ ਕਿਆ ਹੋ ਗਿਆ? ਹੈਂ? ਲੈ। ਆਹ ਰਿਜ਼ਲਟ ਆ ਬਾਈ, ਹੈ ਨਾ, ਮਸ਼ੀਨ ਵਾਲਿਆਂ ਦਾ ਕਤਰਾਈ ਜਾਣਾ ਨਾ ਵੀ ਦਾਣੇ, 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 ਇੱਕ ਦਾਣੇ ਨੂੰ ਵੀ ਕਹਿੰਦਾ ਦਾਣਾ ਆਉਂਦਾ। ਆਹ ਢੇਰ ਲੱਗ ਗਿਆ ਹੁਣ ਡਾਲੇ ਤਾਂ। कहाँ गया भाई? अब ये ਅੱਗੇ हो गया, गाड़ी को तो एक दाने को बोल रहा था। हाँ, ये भगवान से डर के चलना चाहिए, समझ गया? अब आ गई है दिमाग में बात। एक दाना जो रील जला रही है ना गाड़ी में, वो भी ਗੱਡੀ रोक के बोल रहा दाना गिरा रही है, अब इतना गिर गया है किसी के। वो हमारा कहते मन थोड़ी करता भाई किसी का नुकसान करने के लिए। ये पानी आ गया, ट्राली कहाँ रखेगा इसमें? तिरपाल तो लाता बाप।
कुछ नहीं होगा। ਦੇਖ ਲਓ, ਕਹਿੰਦੇ ਆ ਨਾ, ਆ ਲੈ, ਇੱਧਰ ਵੀ ਢੇਰ ਲੱਗ ਗਿਆ, ਡਾਲਾ ਖੁੱਲ੍ਹਾ ਤਾਂ ਪਤਾ ਲੱਗਾ ਨਹੀਂ ਡਾਲਾ ਜੇ ਪੂਰੀ ਤਰ੍ਹਾਂ ਸੇ। ਇਹਨੂੰ ਕਹਿੰਦੇ ਆ ਬਾਈ, ਹਨਾ, ਵੀ ਕਿਸੇ ਦਾ ਮਨ ਦੁਖੀ ਕਰਨਾ ਯਾਰ, ਤਾਂ ਉੱਪਰ ਵਾਲਾ ਸਿੱਧੀ ਨਿਗਾਹ ਕਰ ਦੇਖਦਾ ਵੇ। ਆ ਪਏ ਆ ਦਾਣੇ ਦਾਣੇ, ਢੇਰੀ ਹੋ ਗਿਆ ਡਾਲਾ। ਬਾਕੀ ਮੀਂਹ ਆ ਗਿਆ। ਖਿੱਚਦੇ ਖਿੱਚਦੇ, ਫਟਾਫਟ ਖਿੱਚਦੇ, ਕੱਢ ਦੇ। ਚੱਲਦੀ ਆ ਰਾਣੀ ਮੀਂਹ ਪੈਂਦੇ ਜੇ। ਬਾਕੀ ਬੱਲ 'ਚ ਦਾਣਾ ਦੇਖਣਾ ਪੈਣਾ, ਜਦ ਦਾਣਾ ਆ ਗਿਆ ਫਿਰ ਰੋਕਣੀ ਪੈਣੀ ਆ ਬਾਈ। ਇਹਨਾਂ ਦਾ ਪਹਿਲਾਂ ਹੀ ਥੋੜ੍ਹਾ ਜਿਹਾ ਵਹਿਮੀ ਤਾ, ਬਾਕੀ ਕਰਤਾ ਰੱਬ ਨੇ ਲੋਟ। ਕਹਿੰਦੇ ਮਹਾਰਾਜ ਤੇ ਕੁਛ ਨਹੀਂ ਲੁਕਿਆ ਹੋਇਆ ਨਾ। ਜਾਨੂੰ ਹੌਲੀ ਹੌਲੀ ਚੱਲਦਾ ਵੀ ਤੇ ਹਜੇ ਤੱਕਰ ਵੀ ਠੀਕ ਆ ਜੀ। ਤੇ ਐਂ ਬਾਈ ਆਪਾਂ ਨੁਕਸਾਨ ਨਹੀਂ ਨਾ ਕਰਨਾ। ਜਦੋਂ ਸਮਝ ਲਓ ਦਾਣਾ ਆ ਗਿਆ, ਆਪਾਂ ਛੱਡ ਕੇ ਜਾਣਾ ਪਵੇ, ਭਾਵੇਂ ਦੁਬਾਰੇ ਆਉਣਾ ਪਵੇ, ਪਰ ਆਪਾਂ ਦੁਬਾਰੇ ਆਵਾਂਗੇ, ਪਰ ਇਹ ਨਾ ਹੋਵੇ ਵੀ ਨੁਕਸਾਨ ਨਹੀਂ ਇਹਦਾ ਕਰਨਾ ਹੈਗਾ। ਬੰਦਾ ਥੋੜ੍ਹਾ ਜਿਹਾ ਵਹਿਮ ਕਰ ਗਿਆ ਪਹਿਲਾਂ ਹੀ। ਬਾਕੀ ਥੱਲੇ ਵੀ ਚੈੱਕ ਕਰ ਲਈਏ ਬਾਈ, ਇੱਕ ਵੀ ਦਾਣਾ ਨਹੀਂ ਹੈ ਨਾ। ਮਾੜਾ ਜਿਹਾ ਨਾ ਕਿਤੇ ਰੀਲ ਰੂਲ ਦਾ ਝੜਿਆ ਹੋਇਆ ਦਾਣਾ ਇੱਧਰ, ਉਹੀ ਕਹਿੰਦਾ ਇਹ ਮਸ਼ੀਨ ਕਿਉਂ ਫੈਂਕ ਰਹੀ ਆ, ਇੰਨਾ ਨਹੀਂ ਫੈਂਕਣਾ ਚਾਹੀਦਾ, ਰੀਲ ਦਾ ਦਾਣਾ ਵੀ ਨਹੀਂ ਫੈਂਕਣਾ ਚਾਹੀਏ। ਮੈਂ ਕਿਹਾ ਅੱਛਾ, ਆਹ ਦੇਖ ਲਓ ਵੇ ਕਰਤਾ। ਕਹਿੰਦਾ ਰੱਬ ਦੇ ਘਰ ਦੇਰ ਜ਼ਰੂਰ ਆ, ਪਰ ਅੰਧੇਰ ਨਹੀਂ ਹੈਗਾ। ਰੱਬ ਦਿਖਾਉਂਦਾ ਯਾਰ ਨਾ, ਦੇਰ ਭਾਵੇਂ ਹੋ ਜਾਂਦੀ ਆ, ਪਰ ਇਹ ਨਹੀਂ ਹੈਗਾ ਵੀ ਨਾ ਹੋਵੇ। ਇੱਕ ਟੈਂਕ ਨਿਕਲਣਾ ਇਹਦਾ, ਬਾਕੀ ਖੇਤ ਨਿਬੜ ਜੂਗਾ। ਨਿਬੜੇ ਤੋਂ ਬਾਅਦ ਨਹੀਂ ਆਪਾਂ ਨੂੰ ਫੇਰ ਆਉਣਾ ਪੈਣਾ ਤਾਂ ਬਾਈ ਇੱਧਰ ਤੇ ਇੱਧਰ ਨੂੰ। ਲਓ ਜੀ, ਲੱਗ ਗਈਆਂ ਹੁਣ, ਹੁਣ ਬੱਲਾਂ ਨਿਕਲਣ ਲੱਗ ਗਈਆਂ, ਬਸ ਤਿਆਰੀ ਜੀ ਉਹ ਆ। ਵੈਸੇ ਹਟ ਤਾਂ ਗਿਆ, ਕਣੀਆਂ ਜੀ ਪੈ ਕੇ ਨਿਕਲ ਤਾਂ ਗਈਆਂ। ਮਸ਼ੀਨਾਂ ਮਾਰੋ ਮਾਰ ਚੱਲਦੀਆਂ, ਉਹ ਵੀ ਉਹ ਖੜ ਗਈ, ਇੱਕ ਖੜ ਗਈ। ਆਹ ਬਾਈ ਨੇ ਤਾਂ ਖੜ੍ਹਾਤੀ ਫੋਰਮੈਨ ਨੇ। ਇੱਧਰ ਵਾਲੀ ਵੀ ਚੱਲਦੀ ਆ। ਹਟ ਜਾ, ਹਟ ਜਾ ਰੱਬਾ, ਹਟ ਜਾ, ਹਟ ਜਾ, ਲੰਘ ਗਿਆ, ਲੰਘ ਗਿਆ। ਬਸ ਦੋ ਗੇੜੇ ਰਹਿ ਗਏ। ਦੋ ਗੇੜੇ ਨਹੀਂ ਬਾਈ, ਆਪ ਨੇ ਸੁਣ ਲਈ। ਮੈਂ ਕਹਿੰਦਾ ਉੱਧਰ ਦੇ ਖੇਤ ਚ ਮਹਾਰਾਜ ਦੀ ਕਿਰਪਾ, ਗੱਡੀ ਆਪਣੀ ਉੱਧਰ ਵੀ ਲੱਗ ਗਈ। ਬਾਕੀ ਆਪਣਾ ਮੁਕੇਸ਼ ਬਾਈ, ਮੁਕੇਸ਼ ਬਾਈ, good morning.
Good morning, good evening.
ਹੈਂ?
Good evening.
ਚੱਲ ਈਵਨਿੰਗ ਊਵਨਿੰਗ ਦਾ ਪਤਾ ਨਹੀਂ ਸਾਨੂੰ, ਇਮਲੀ ਉਮਲੀ ਦਾ ਤਾਂ, ਪਰ ਇਹ ਪਤਾ ਸਾਨੂੰ ਵੀ ਉਹ ਗੁੱਡ ਨਾਈਟ ਮਾਰਨਿੰਗ ਹੋ ਗਈ।
हेलो, अरे अठी गाड़ी के पास आओ, मैं मार्केट जाऊँ यार। हाँ।
ਮਾਰਕੀਟ ਜਾਵਾਂ, ਹੈਂ?
जाओ, जल्दी आ जाओ ना, मैं जा रहा था।
उसको खेत बताते रहना क्या?
हाँ।
ये खेत नापी मुकेश, कितना है? 6 बीघा बोल रहा है जी।
हाँ, 6-7 बीघा।
हैं? नाप तो सही, ये मेट से इधर इधर। उधर पानी गिर गया, दूसरी गड्डी चल रही है यहाँ।
हाँ, हाँ, पानी गिर गया ना।
हाँ? पूरे में?
हाँ, नमी आ गई थोड़ी थोड़ी, देखते हैं अभी क्या होता है, चलेगी।
इधर भी तो गिरा, इधर पर ऐसे गिरा, माड़ा सा गिरा, हल्का सा।
इधर देखिए, जमीन गीला नहीं दिख रहा ना?
हैं?
उधर गीला दिख रहा है थोड़ा।
जो इतना ज्यादा हो गया। ਬਾਕੀ ਆਹ ਗੱਡੀ ਤਾਂ ਹੀ ਖੜ ਗਈ, ਇਹ ਦਾਣਾ ਦਿਖਾਉਂਦੀ ਹੋਣੀ, ਇਹਨਾਂ ਨੇ ਖੜਾਤੀ ਇਹ। ਆਪਣੇ ਵਾਲੀ ਰਾਣੀ ਚੱਲਦੀ ਆ, ਆਪਾਂ ਨਹੀਂ ਖੜਾਉਂਦੇ ਬਾਈ। ਨਵਾਂ ਥ੍ਰੈਸ਼ਰ, ਨਵਾਂ ਵਾਸਕਟ ਐਨ ਤਿਆਰ ਕਰਕੇ ਲਿਆਈਦਾ। ਇਹੋ ਜਿਹੇ ਮੀਂਹ ਕਣੀ 'ਚ ਫਿਰ ਮਸ਼ੀਨ ਦਿੱਕਤ ਨਹੀਂ ਦਿੰਦੀ ਹੈਗੀ। कितना कट गया उसका आज?
उसका
हो गया 40?
हाँ।
हैं? 50-60 करा दी उसके भी आज। ये गड्डी जाएगी 70 रुपए।
11, 7।
आज प्लाट छोटे मिल रहे हैं मेरे को।
7 बीघा है।
ये फिर वो 6 बोल रहा है। हैं, अभी दाना गिरा है बाई। ਇਹ ਲੋਕਾਂ ਨੇ ਝੂਠ ਬੋਲਣ ਦੀ ਆਦਤ ਨਹੀਂ ਜਾਂਦੀ। ਦੇਖ ਮੁਕੇਸ਼, ਉਸਨੇ ਇੱਕ ਅੱਧਾ ਰੀਲ ਦਾਣਾ ਕਰਾ ਰਹੀ ਹੈ ਨਾ ਬਾਈ, ਆ ਦੇਖ ਲਓ। ਲੈ, ਕਿਹੜਾ ਦਾਣਾ ਇਹ ਚ ਫੂਸ ਚ ਥੱਲੇ, ਕਿ ਇੱਕ ਅੱਧਾ ਦਾਣਾ ਨਾ ਕਿਤੇ ਦਿਖ ਗਿਆ ਹੋਣਾ। ਲੈ, ਕੋਈ ਦਾਣਾ ਦਿਖਦਾ ਬਾਈ ਤੁਹਾਨੂੰ? ਹੂੰ, ਇੱਕ ਅੱਧਾ ਦਾਣਾ ਦਿਖ ਗਿਆ ਹੋਗਾ। ਮੇਰੇ ਕੋਲ ਗੱਡੀ ਰੋਕ ਕੇ ਬੋਲਦਾ, ਦਾਣਾ ਕਰਾ ਰਹੀ ਹੈ ਗੱਡੀ। ਮੈਂ ਕਿਹਾ ਬਾਈ ਦਾਣਾ ਨਹੀਂ, ਕੋਈ ਇੱਕ ਅੱਧਾ ਦਾਣਾ ਗਿਰ ਗਿਆ ਹੋਗਾ ਨਾ।
रील में गिर जाता है वो तो।
ਹਾਂ, ਉਹ ਨਹੀਂ ਜਰਾ ਗਿਆ, ਜੇ ਜਰ ਲਿਆ, ਉਹ ਲੱਗ ਗਿਆ ਡਾਲੇ ਕੋ ਢੇਰ। हाँ, आया बताऊं तेरे को, आ किधर। एक उसने ਮੇਰਾ ਤਾਂ ਇੱਕ ਦਾਣਾ ਦੇਖਿਆ ਨਹੀਂ, ਆ ਦੇਖ ਇੱਧਰ। ਪਤਾ ਕਿਆ, ਕਿਸੇ ਨੂੰ ਹਨਾ ਪਰੇਸ਼ਾਨ ਕਰੂੰਗੇ ਤਾਂ ਮਾਲਕ ਉਹ ਕਰਦਾ ਜ਼ਰੂਰ। ਲੈ, ਇਧਰ ਦੇਖ ਜੀ, ਇਹ ਦੇਖ, उधर भी ढेर लग गया।
तो चले यार।
अभी भेरू लाल के पास इधर मेरा 3 दिन गड्डी चलेगी ना। हाँ, एसी वाली का नाम चल रहा है इधर अब। हाँ।
अगले साल भी लेके आना।
फुल नाम चल रहा है भाई इधर। भैन जो दूसरे गड्डी वाले ने काटना था उधर 5-7 बीघा, वो बाबा गड्डी का काम देख के अपनी को अपनी ਗੱਡੀ ਲੈ ਗਿਆ। ਉਹ ਗੱਡੀ ਵੀ ਖੜ ਗਈ, ਦੇਖ ਲਓ ਬਾਈ, ਉਹ ਵੀ ਖੜ ਗਈ। ਆਪਣੇ ਵਾਲੀ ਚੱਲਦੀ ਆ ਰਾਣੋ, ਹਨਾ। ਇੱਧਰ ਹੀ ਬਾਈਆਂ ਨੇ ਖੜਾਤੀ, ਮੀਂਹ ਥੋੜਾ ਜਿਹਾ ਪੈ ਗਿਆ ਬਾਈ, ਨਮੀ ਆ ਗਈ। ਹੈਂ?
तिरपाल लेके जाना है।
खेत पे गया पेड़ा भी।
वो ट्रॉली ढाकने के लिए।
ओ भेरू लाल ਕਿੱਥੇ ਆ?
आ रहा है वो, गेहूं का ढेर ढाक रहा है।
कहाँ पे गया वो?
बराबर।
चल आ जाने दे उसे, आज ते चलते हैं।
आ जाएगा यार।
ਆ ਬਾਈ ਮੀਂਹ, ਪਹਿਲਾਂ ਤਾਂ ਲੱਗਦਾ ਤਾ ਵੀ ਹਨਾ ਕਰੂਗਾ ਕੰਮ ਜਿਹਾ, ਪਰ ਨਹੀਂ, ਲੰਘ ਗਿਆ। ਵਧੀਆ, ਹੁਣ ਤਾਂ ਯਾਰ ਨਾ ਪਵੇ। ਬਾਕੀ ਪੰਜਾਬ 'ਚ ਬਾਈ ਕਿੱਥੇ ਕਿੱਥੇ ਕੰਮ ਚੱਲ ਪਿਆ, ਮੈਨੂੰ ਦੱਸਿਓ ਮੇਰਾ ਵੀਰ ਕਮੈਂਟ ਕਰ ਕਰਕੇ, ਹਨਾ। ਬਾਕੀ ਆਪਾਂ ਸਾਰੇ ਮੇਰੇ ਵੀਰ ਜਿਹੜੇ ਚੰਗੇ ਵਧੀਆ ਕਮੈਂਟ ਕਰਦੇ ਆ, ਉਹਨਾਂ ਨੂੰ ਬਾਈਆਂ ਨੂੰ ਸਲਾਮ ਆ, thank you, ਧੰਨਵਾਦ। ਸਾਡਾ NINDER RATTON ਬਾਈ ਸਾਰਿਆਂ ਦਾ ਧੰਨਵਾਦ ਕਰਦਾ।
ਆਪਾਂ ਵੀਡੀਓ ਹੀ ਪਾਵਾਂਗੇ ਬਾਈ ਸਾਰਿਆਂ ਦੇ ਇੱਕ ਨਾ ਕਮੈਂਟ ਸਪੈਸ਼ਲ, ਇੱਕ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸਪੈਸ਼ਲ ਕਹਿ ਕੇ ਭੇਜੂੰਗਾ ਵੀ ਬਾਈ ਆਪਣਾ ਨਾਂ, ਸਾਰੇ ਆਪਣੇ ਵੀਰ ਨਾਂ ਦੱਸਿਓ। ਆਪਾਂ ਵੀਡੀਓ ਜਿਹੜੀ ਆ ਨਾ ਪੂਰਾ ਧੂੜ ਕੱਢ ਨਾਂ ਪਾਉਣੇ ਆ ਬਈ, ਚੰਗੇ ਕਮੈਂਟ ਕਰਦੇ ਆ ਮੇਰੇ ਵੀਰ, ਬਹੁਤ ਸਾਥ ਦਿੰਦੇ ਆ ਬਾਈ। ਤੁਹਾਡਾ ਨਹੀਂ ਦੇਣਾ ਦੇ ਸਕਦਾ ਵੀਰੇ, ਹਨਾ। ਜਿੱਥੇ ਤੁਸੀਂ ਅਨਪੜ੍ਹ ਤੇ ਪਿੰਡ ਦੇ ਮੁੰਡੇ ਨੂੰ, ਛੋਟੇ ਜਿਹੇ ਪਿੰਡ ਦੇ ਮੁੰਡੇ ਨੂੰ ਚੱਕ ਕੇ ਨਾ ਕਿੱਥੇ ਤੇ ਕਿੱਥੇ ਪਹੁੰਚਾਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਫੇਰ ਟੱਪਦਾ, ਦੇਖਦਾ ਚਲੋ।
ਲਓ ਜੀ, ਚੱਲੀ ਜਾਂਦੀ ਆ ਰਾਣੋ ਆਪਣੀ ਏਸੀ ਵਾਲੀ, ਚੱਕੇ ਪਏ ਆ ਪੂਰੇ ਫੱਟੇ, ਚੱਲੀ ਜਾਂਦਾ ਕੰਮ ਪੂਰੇ ਜ਼ੋਰਾਂ ਤੇ। ਇੰਦਰ ਵੀਰ ਜੀ ਲੱਗੇ ਹੋਏ ਆ। ਬਾਕੀ ਕੰਮ ਵੀ ਬਸ ਨੇੜੇ ਲੱਗ ਗਿਆ ਹੁਣ ਤਾਂ, ਲਗਭਗ ਨਿਕਲ ਚੱਲੀਆਂ ਮਸ਼ੀਨਾਂ ਇੱਥੋਂ। ਆਪਣਾ ਹੀ ਆ ਬਸ, ਐਂਡ ਕਰਕੇ ਆਪਾਂ ਹੀ ਜਾਣਾ ਇੱਥੋਂ। ਏਰੀਆ ਤਾਂ ਅਜੇ ਸਾਫ਼ ਜਿਹਾ ਹੋ ਚੱਲਿਆ, ਬਸ ਥੋੜ੍ਹੀ ਥੋੜ੍ਹੀ ਰਹਿ ਗਈਆਂ ਹੁਣ ਕਣਕਾਂ ਖੜ੍ਹੀਆਂ। ਇੱਧਰ ਇਹ ਚਲਾਈ ਆ ਹੁਣ ਲਿਆ ਕੇ ਪਲਾਟ 'ਚ। ਬਾਕੀ ਦੂਜੀ ਉੱਧਰ ਚੱਲੀ ਜਾਂਦੀ ਆ, ਦੂਜੇ ਪਾਸੇ ਲੱਗਿਆ ਹੋਇਆ ਰਾਜੂ ਤੇ ਭਜਨ ਬਾਈ, ਉਹ ਚਲਾਈ ਜਾਂਦੇ ਆ, ਉਹ ਵੀ ਖਿੱਚੀ ਜਾਂਦੇ ਆ ਕੰਮ ਨੂੰ। ਇੱਕ ਆਹ ਚੱਲਦੀ ਆ ਇੱਧਰ। ਤੇ ਆਪਣੇ ਅੰਕਲ ਜੀ ਵੀ ਪਹੁੰਚ ਗਏ ਸੀਗੇ ਰਾਤ, ਤੇ ਮਿਲਾਉਂਦੇ ਆ ਉਹਨਾਂ ਨਾਲ ਵੀ, ਤੁਹਾਨੂੰ ਦਿਖਾਉਂਦੇ ਆ, ਨਾਲੇ ਪੁੱਛਦੇ ਆ ਅੰਕਲ ਜੀ ਤੋਂ ਹਾਲ ਚਾਲ, ਕਿਵੇਂ ਲੱਗਿਆ ਗੁਜਰਾਤ, ਗੁਜਰਾਤ ਦੇ ਨਜ਼ਾਰੇ ਅੰਕਲ ਜੀ ਤੋਂ ਪੁੱਛਦੇ ਆ ਕਿਵੇਂ ਲੱਗੇ ਆ ਤੁਹਾਨੂੰ। ਕੀ ਆ ਆਪਣੀ ਚੱਲੀ ਜਾਂਦੀ ਆ ਰਾਣੋ, ਰਾਣੀ ਉੱਧਰ ਆ, ਚੱਲਦੀ ਆ। ਤੇ ਚੱਕੀ ਜਾਂਦੇ ਆ ਫੱਟੇ ਨਿੰਦਰ ਵੀਰਾ ਵੀ। ਬਾਕੀ ਮੌਲੀ ਸਿੰਘ, ਮੌਲੀ ਸਿੰਘ ਵੀ ਖੜ੍ਹਾ ਏਸੀ ਵਾਲੀ 'ਚ, ਉਹ ਵੀ ਬਾਹਰ ਨਹੀਂ ਨਿਕਲਦਾ ਹੈਗਾ, ਚਸਕਾ ਉਹਨੂੰ ਵੀ ਪੈ ਗਿਆ ਏਸੀ ਦਾ। ਕਹਿੰਦਾ ਖੜ੍ਹਾ ਵਾ ਮੈਂ ਸ਼ਾਮ ਤੱਕ ਹੀ ਰਹਾਂ, ਖੜ੍ਹਾ ਰਹੂੰ ਕੈਬਨ 'ਚ, ਥੱਲੇ ਨਹੀਂ ਉਤਰਦਾ। ਬਾਕੀ ਆਪਾਂ ਚੱਲਦੇ ਆਂ, ਬਾਕੀ ਅੰਕਲ ਜੀ ਦਾ ਐਕਸਪੀਰੀਅੰਸ ਦੇਖਦੇ ਆਂ ਕੀ ਆ ਕਿ ਨਹੀਂ, ਕਿਵੇਂ ਲੱਗਿਆ ਗੁਜਰਾਤ ਆ ਕੇ ਰਾਜਸਥਾਨ, ਤੇ ਕੀ ਇਹ ਵਧੀਆ ਲੱਗਿਆ, ਕਿਵੇਂ ਆ ਸੀਜ਼ਨ, ਕਿਵੇਂ ਲੱਗਿਆ, ਕਿਵੇਂ ਚੱਲਦੀਆਂ ਮਸ਼ੀਨਾਂ, ਸਾਰਾ ਉਹਨਾਂ ਤੋਂ ਪੁੱਛਦੇ ਆਂ, ਸਾਰਾ ਐਕਸਪੀਰੀਅੰਸ ਲੈਂਦੇ ਆਂ। ਬਾਕੀ ਦੇਖਦੇ ਆਂ ਕਿ ਕਿਵੇਂ ਲੱਗਿਆ ਆ ਕੇ ਰਾਜਸਥਾਨ।
ਇਧਰ ਟਰਾਲੀਆਂ ਛੋਟੀਆਂ ਛੋਟੀਆਂ ਨੇ, ਮੈਂ ਵੀ ਦੇਖੀਆਂ ਨੇ ਆ ਕੇ ਹੁਣ। ਤੇ ਸਾਰੇ 10-10 ਫੁੱਟੀਆਂ ਹੀ ਨੇ ਬਸ, ਵੱਡੀਆਂ ਨਹੀਂ ਹੈਗੀਆਂ। ਟਰਾਲੀਆਂ ਟਰੂਲੀਆਂ ਛੋਟੀਆਂ ਛੋਟੀਆਂ ਚੱਲਦੀਆਂ ਨੇ। ਬਾਕੀ ਅਜੇ ਤਾਂ ਆਹ ਖੜੀ ਆ ਇੱਧਰ ਨੂੰ ਕਣਕ, ਅਜੇ ਖੜੀ ਵੀ ਆ ਬਾਕੀ। ਤੇ ਬਾਕੀ ਆਪਣਾ ਉਧਰ ਪੰਜਾਬ ਵੀ ਸ਼ੁਰੂ ਹੋ ਚੱਲਿਆ ਨਾ ਕੰਮ, ਤਾਂ ਕਰਕੇ ਮਸ਼ੀਨਾਂ ਨਿਕਲਣ ਲੱਗ ਗਈਆਂ ਇੱਥੋਂ ਹੁਣ, ਨਿਕਲ ਹੀ ਚੱਲੀਆਂ ਲਗਭਗ ਹੁਣ ਤਾਂ, ਕੰਮ ਟੱਲੀਆਂ ਹੀ ਰਹਿ ਗਈਆਂ। ਤੇ ਬਾਕੀ ਮਿਲਦੇ ਆ ਚੱਲ ਕੇ ਅੰਕਲ ਜੀ ਨੂੰ। ਇੱਕ ਉਹ ਖੜੀ ਆ, ਕਰਤਾਰ ਹੀ ਕਰਤਾਰ ਆ, ਉਹ ਕਰਤਾਰ ਖੜੀ ਆ। ਤੇ ਹੁਣੀ ਤੁਹਾਨੂੰ ਦਿਖਾਉਂਦੇ ਆ ਇੱਧਰ ਓਪਨ ਕਰਕੇ। ਤੇ ਇੱਕ ਉਹ ਚੱਲਦੀ ਸਾਹਮਣੇ, ਜੇ ਦਿਖੇ, ਰੁਕ ਜਾਓ। ਤੇ ਉਹ ਦੇਖੋ, ਉਹ ਵੀ ਕਰਤਾਰ, ਤੇ ਇੱਧਰ ਆ ਵੀ ਕਰਤਾਰ, ਤੇ ਆਪਣੀ ਵੀ ਕਰਤਾਰ ਚੱਲੀ ਜਾਂਦੀ ਆ, ਇੱਕ ਆਪਣੀ ਕਰਤਾਰ ਉੱਧਰ ਚੱਲਦੀ ਆ। ਤੇ ਕੀ ਫਸ ਗਿਆ ਬੂਟ 'ਚ? ਬੱਲੇ, ਦੰਨੇ ਕੱਢ ਕੇ ਕੱਢ, ਇਹ ਕਿੱਥੋਂ ਭਰ ਗਈ? ਨਿਕਲ ਜਾ, ਨਿਕਲ ਜਾ। ਚੱਲ, ਚੱਪਲਾਂ ਯਾਰ ਭੁੱਲ ਆਏ, ਜਲਦੀ ਜਲਦੀ ਚ ਲੈ ਕੇ ਨਹੀਂ ਆਏ, ਹੁਣ ਬੂਟ ਪਾ ਕੇ ਫਿਰਨਾ ਪੈ ਰਿਹਾ। ਚੱਲ ਲੈਂਦੇ ਆ ਚੱਪਲਾਂ, ਦੇਖਦੇ ਆ ਅੱਜ। ਤੇ ਬਾਕੀ ਇਹ ਕਰਤਾਰ ਹੀ ਕਰਤਾਰ ਚੱਲਦੀਆਂ ਨੇ ਸਾਰੀਆਂ। ਉਹ ਤੁਹਾਨੂੰ ਦਿਖਾਈ ਆ, ਤੇ ਤਿੰਨ ਉੱਧਰ ਚੱਲਦੀਆਂ ਨੇ ਪਰੇ। ਤੇ ਬਾਕੀ
ਲਓ ਜੀ ਬਾਈ, ਪਹੁੰਚ ਗਏ ਅੱਡੇ ਤੇ। ਬਾਕੀ ਇਹ ਦੋ ਤਿੰਨ ਦੀ ਵੀਡੀਓ ਨਾ ਇੱਕ ਦਿਨ ਚ ਆਈ ਆ, ਟਾਈਮ ਮਿਲਿਆ ਨਹੀਂ। ਬਾਕੀ ਇਹਦੀ ਏਸੀ ਦੀ ਸਫਾਈ ਆ ਨਾ ਬਾਈ, ਇਹਦੀ ਤਾਂ ਜਮਾਂ ਹੀ ਸੌਖਾ ਹੀ ਤਰੀਕਾ ਹੈ। ਜਿਵੇਂ ਆਪਾਂ ਘਰ ਵਾਲੇ ਏਸੀ ਦੀ ਨਾ ਬਹੁਤ ਸਫਾਈ ਕਰਦੇ ਆ, ਉੱਕਣਾ ਹੀ ਆ। ਦੇਖੋ ਵਿੱਚ ਚੱਕ ਕੇ ਛਤਰੀ ਆ ਨਾ, ਚੱਕ ਇਹਦੇ ਮੂਹਰੇ ਕਬਜ਼ਾ ਟਾਈਪ ਲਾਇਆ ਹੋਇਆ, ਲਾ ਕੇ ਮੂਹਰੇ ਆ ਜਿਵੇਂ ਆਪਾਂ ਗੱਡੀ ਦਾ ਬੋਨਟ ਬੂਨਟ ਚੱਕਦੇ ਆ, ਚੱਕ ਕੇ। ਹੁਣ ਉਹ 10 ਨੰਬਰ ਦੇ ਨਾ ਪੇਟੀ ਜਿਹੜੀ ਮੂਹਰੇ, ਸਾਰਾ ਉਹ 'ਚ ਏਸੀ ਵਾਲਾ ਸਿਸਟਮ ਆ। ਉਹ ਹੁਣ ਤੁਹਾਨੂੰ ਨੈਕਸਟ ਵੀਡੀਓ ਦਿਖਾਵਾਂਗੇ, ਇਹਦੀ ਜਾਲੀ ਚੱਕ ਕੇ ਨਾ ਨਟ ਖੋਲ ਕੇ, ਹਲੇ ਤਾਂ ਸਾਫ ਸਫਾਈਆ ਚੱਲਦਾ, ਬਲੋਅਰ ਬਲੂਰਿੰਗ ਮਾਰਦੇ ਆ ਹਨਾ, ਇੰਜਨ ਦੀ ਸਾਫ ਸਫਾਈ। ਬਾਕੀ ਉਹ ਕਨੈਕਸਰ ਸਾਫ ਕਰਨੇ ਪੈਂਦੇ ਆ ਬਾਈ ਇਹਦੇ ਇੱਕ ਦੋ ਦਿਨ ਬਾਅਦ। ਕਰਨੇ ਤੋਂ ਬਾਅਦ ਫਿਰ ਐਨ ਟਿਚਨ ਪਿਚਨ ਹੋ ਜਾਂਦੀ ਆ, ਕੂਲਿੰਗ ਵਗੈਰਾ ਫਿਰ ਐਨ ਓਕੇ। ਕੰਮ ਸਿਰੇ ਜਿਹੇ ਹੀ ਆ ਹੁਣ, ਬੁੱਲ੍ਹਾਂ ਜਿਹੇ ਤੇ ਹੀ ਆ ਬਸ। ਬਾਕੀ ਤੁਹਾਨੂੰ ਦਿਖਾਵਾਂਗੇ ਹੁਣ ਹਨਾ ਕਿਵੇਂ ਵੀ ਅੱਗੇ ਦਾ ਸਮਾਚਾਰ ਆ, ਉਹਦੇ ਕਰਕੇ ਦੋ ਤਿੰਨ ਦਿਨ ਹੋ ਗਏ ਹੁਣ। ਬਾਕੀ ਅੱਜ ਤਾਂ ਤਿੰਨੇ ਮਸ਼ੀਨਾਂ ਟਾਈਮ ਗੱਲ ਆ ਗਈਆਂ, ਤਿੰਨੇ ਰਾਣੀਆਂ ਆਪਣੀਆਂ ਪਹੁੰਚ ਗਈਆਂ। ਖੜੀਆਂ ਦੋ, ਇੱਕ ਆਹ ਖੜੀ ਆ, ਇੱਕ ਉਹ ਖੜੀ ਆ, ਤੀਜੇ ਨੰਬਰ ਤੇ ਆਪਣੇ ਵਾਲੀ ਆਹ ਖੜੀ ਆ। ਤੂੜੀ ਵਾਲੀ ਹਜੇ ਚੱਲਦੀ ਆ। ਬਾਕੀ ਏਰੀਆ ਤਾਂ ਬਾਈ ਹੁਣ ਸਾਫ਼ ਜਿਹੀ ਹੋਇਆ, ਨੇੜੇ ਹੀ ਲੱਗਿਆ ਹੋਇਆ ਬਸ। ਹੁਣ ਤਾਂ ਆਪਾਂ ਐਂ ਸਮਝ ਲਓ ਵੀ ਬੁੱਲ੍ਹਾਂ 'ਚ ਤਿਆਰੀ ਜੀ ਹੋ ਆ ਕੰਮ ਦੀ। ਬਾਕੀ ਤੋਂ ਬਾਅਦ ਹੁਣ ਹਨਾ ਕਰਕੇ ਇਹ ਸਾਫ ਸਫਾਈ ਆ। ਦੇਖਦੇ ਆ ਵੀ ਕੱਲ ਦਾ ਪ੍ਰੋਗਰਾਮ ਕਿਆ ਏ। ਕੀ ਦੇਖਾਂਗੇ ਨਾ, ਜਿਵੇਂ ਵੀ ਲੋਟ ਹੋਇਆ। ਬਾਕੀ ਹਰਿਆਣੇ ਵਾਲੇ ਬਾਈਆਂ ਨੂੰ ਡਿਮਾਂਡ ਕਰਾਂਗੇ ਹੁਣ ਵੀ ਇੱਕ ਦੋ ਦਿਨ ਨਾ ਜ਼ਰੂਰ ਲਗਵਾਇਓ ਹਰਿਆਣੇ ਜੇ ਨਿਕਲੇ ਇੱਥੇ ਤੇ। ਜੇ ਅੱਜ ਕੱਲ ਚ ਨਿਕਲਦੇ ਆ ਤਾਂ ਵੀ ਹਰਿਆਣੇ ਜੇ ਮਾੜਾ ਮੋਟਾ ਕੰਮ ਆ ਨਾ ਕਿਸੇ ਵੀਰ ਦਾ, 100-150 ਕਿੱਲਾ ਹੋਵੇ, ਤਿੰਨੇ ਲਾ ਕੇ ਕੱਢ ਦਾਂਗੇ। ਐਂ ਵੀ ਚਲੋ ਵੀਰ ਦਾ ਕਿਸੇ ਦਾ ਕੰਮ ਛੇਤੀ ਹੋ ਜਾਊਗਾ, ਆਪਣਾ ਐਂ ਵੀ ਰਾਹ ਦਾ ਖਰਚਾ ਬਣ ਜੂ। ਬਾਕੀ ਦੱਸਿਓ ਮੇਰਾ ਵੀਰ ਕਮੈਂਟ ਕਰਕੇ, ਜੇ ਮੇਰਾ ਵੀਰ ਹਰਿਆਣੇ ਦਾ ਕੋਈ ਹੋਇਆ ਹਨਾ, 100-150 ਕਿੱਲੇ ਵਾਲਾ ਚੰਗਾ ਵੀ ਇੱਕੋ ਜਗ੍ਹਾ ਤੇ ਹੋਵੇ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।